ਦੋਸਤੋ, ਅੱਜ ਪੰਜਾਬ ਦੇ ਅੰਦਰ ਤਿੰਨ ਵੱਡੀਆਂ ਘਟਨਾਵਾਂ ਵਾਪਰੀਆਂ ਨੇ। ਪਹਿਲੀ ਘਟਨਾ, ਇੱਕ ਪਿਤਾ ਵੱਲੋਂ ਆਪਣੀ 17 ਕੁ ਸਾਲਾਂ ਦੀ ਧੀ ਨੂੰ ਹੱਥ ਪੈਰ ਬੰਨ੍ਹ ਕੇ ਨਹਿਰ ਦੇ ਅੰਦਰ ਸੁੱਟ ਦਿੱਤਾ ਗਿਆ ਤੇ ਦੂਸਰੀ ਘਟਨਾ, ਇੱਕ 50 ਕੁ ਸਾਲਾਂ ਦੀ ਔਰਤ ਆਪਣੇ 22 ਕੁ ਸਾਲਾਂ ਦੇ ਪ੍ਰੇਮੀ ਨਾਲ ਗ੍ਰਿਫਤਾਰ ਕੀਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਕਿ ਇਹ ਵੱਖ-ਵੱਖ ਮਾਮਲਿਆਂ ਵਿੱਚ ਲੋੜੀਂਦੀ ਸੀ ਇਹ ਔਰਤ। ਤੇ ਜਿਹੜੀ ਤੀਸਰੀ ਘਟਨਾ, ਤਿੰਨ ਮਾਸੂਮ ਬੱਚੀਆਂ ਦੇ ਸਿਰ ਤੋਂ ਉਹਨਾਂ ਦੇ ਪਿਤਾ ਦਾ ਸਾਇਆ ਉੱਠਿਆ, ਪਿਤਾ ਦੇ ਨਾਲ ਕਾਫੀ ਦਰਦਨਾਕ ਹਾਦਸਾ ਵਾਪਰਿਆ। ਤੇ ਹੁਣ ਇਹ ਤਿੰਨੇ ਘਟਨਾਵਾਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਕਿ ਇੱਕ 17 ਸਾਲਾਂ ਦੀ ਕੁੜੀ, ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲਾ ਪਰਿਵਾਰ ਸੀ, ਫਿਰੋਜ਼ਪੁਰ ਦੇ ਹਾਊਸਿੰਗ ਬੋਰਡ ਕਲੋਨੀ ਦੇ ਵਿੱਚ ਰਹਿਣ ਵਾਲਾ ਇਹ ਪਰਿਵਾਰ, ਪਰਿਵਾਰ ਵਿੱਚ 17 ਸਾਲਾਂ ਦੀ ਜਿਹੜੀ ਬੱਚੀ ਸੀ, ਉਹਦੇ ਉੱਪਰ ਪਿਤਾ ਵੱਲੋਂ ਸ਼ੱਕ ਕੀਤਾ ਜਾਂਦਾ ਸੀ ਕਿ ਇਹ ਬੱਚੀ ਮੇਰੀ ਗਲਤ ਆ ਕਿਸੇ ਦੇ ਨਾਲ। ਇਸ ਮਾਮਲੇ ਨੂੰ ਲੈ ਕੇ ਪਿਤਾ ਨੇ ਕਈ ਵਾਰ ਆਪਣੀ ਧੀ ਦੀ ਕੁੱਟਮਾਰ ਕੀਤੀ ਸੀ ਤੇ ਹੁਣ 2 ਦਿਨ ਪਹਿਲਾਂ ਪਿਤਾ ਆਪਣੀ ਧੀ ਨੂੰ ਆਪਣੇ ਮੋਟਰਸਾਈਕਲ ਤੇ ਬਿਠਾ ਕੇ ਕਿਸੇ ਕੰਮ ਦੇ ਬਹਾਨੇ ਘਰ ਤੋਂ ਲੈ ਜਾਂਦਾ। ਜਦੋਂ ਘਰ ਤੋਂ ਪਿਤਾ ਵੱਲੋਂ ਆਪਣੀ ਧੀ ਨੂੰ ਲਿਜਾਇਆ ਜਾਂਦਾ ਤਾਂ ਫੇਰ ਦੱਸਿਆ ਜਾਂਦਾ ਕਿ ਰਸਤੇ ਦੇ ਵਿੱਚ ਧੀ ਦੇ ਹੱਥ ਪਿੱਛੇ ਕਰਕੇ ਬੰਨ੍ਹ ਕੇ ਧੀ ਨੂੰ ਨਹਿਰ ਦੇ ਅੰਦਰ ਸੁੱਟ ਦਿੱਤਾ ਗਿਆ ਤੇ 2 ਦਿਨ ਹੋ ਗਿਆ ਉਸ ਬੱਚੀ ਦੀ, 17 ਸਾਲਾ ਬੱਚੀ ਦੀ।